Khanna ਦੇ ਪਿੰਡ ਇਸਤੂ ਦੀ ਸਿਆਸੀ ਕਾਨਫਰੰਸ ਵਿੱਚ ਇੱਕ ਨੌਜਵਾਨ ਵਿਕਰਮ ਸਿੰਘ ਨੇ ਸੀਐਮ ਬਾਦਲ ਵੱਲ ਜੁੱਤੀ ਸੁੱਟੀ ਹੈ। ਨੌਜਵਾਨ ਬਰਨਾਲੇ ਦਾ ਰਹਿਣ ਵਾਲਾ ਸੀ ਅਤੇ ਬੇਰੁਜ਼ਗਾਰੀ ਤੋਂ ਤੰਗ ਸੀ।
ਨਹੀਂ, ਮੈਂ ਕਿਸੇ ਪੋਲੀਟੀਕਲ ਪਾਰਟੀ ਨਾਲ ਨਹੀਂ ਜੁੜਿਆ ਹੋਇਆ। ਮੈਂ ਪਹਿਲਾਂ ਪ੍ਰਾਈਵੇਟ ਕੰਮ ਕਰਦਾ ਸੀ ਦੁਕਾਨ ਤੇ, ਲਾਸਟ 6 ਮਹੀਨੇ ਤੋਂ ਮੈਂ ਕੰਮ ਛੱਡਿਆ ਹੋਇਆ ਹੈ। ਇਸ ਵਾਰ ਹਾਂ, ਆਮ ਆਦਮੀ ਪਾਰਟੀ ਸਪੋਰਟ ਜ਼ਰੂਰ ਕੀਤੀ ਸੀਗੀ, ਪਰ ਇੱਥੇ ਮੈਂ ਆਮ ਆਦਮੀ ਪਾਰਟੀ ਦੀ ਵਰਕਰ ਦੇ ਲਿਹਾਜ਼ੇ ਨਾਲ ਨਹੀਂ ਆਇਆ, ਇੱਕ ਆਮ ਹਿੰਦੁਸਤਾਨੀ ਦੇ ਲਿਹਾਜ਼ੇ ਨਾਲ ਇੱਥੇ ਆਇਆ। ਪ੍ਰਕਾਸ਼ ਸਿੰਘ ਬਾਦਲ ਨਾਮ ਨਾ ਜੋੜਿਆ ਜਾਵੇ ਨਾਲ, ਮੈਂ ਪਹਿਲਾਂ ਵੀ ਰਿਕੁਐਸਟ ਕੀਤੀ ਹੈ ਮੀਡੀਆ ਦੀ।
ਤੁਸੀਂ ਜੁੱਤੀ ਉਹਨਾਂ ਤੇ ਸਿੱਟੀ ਹੈਗੀ?
ਸਿਰਫ ਸੀਐਮ ਦੇ ਉੱਪਰ ਸਿੱਟੀ ਹੈ, ਸਿੱਟੀ ਹੈ।
ਕਿਉਂ ਸਿੱਟੀ ਹੈਗੀ?
ਉਹਨਾਂ ਦੇ ਘਟੀਆ ਨੀਤੀਆਂ ਦੇ ਕਾਰਨ। ਸਮੁੱਚੀ ਲੀਡਰਸ਼ਿਪ ਨੂੰ ਜਿਹੜੀ ਕਰਪਟ ਹੈ, ਉਹ ਚਾਹੇ ਕਿਸੇ ਵੀ ਪਾਰਟੀ ਨਾਲ ਬਿਲੋਂਗ ਕਰਦੀ ਆ, ਚਾਹੇ ਲਾਲੂ ਪ੍ਰਸਾਦ ਯਾਦਵ ਆ, ਮਾਇਆਵਤੀ ਆ, ਕਾਂਗਰਸ ਆ ਜਾਂ ਕੋਈ ਵੀ ਆ, ਉਹਨਾਂ ਨੂੰ ਚੇਤਾਵਨੀ ਦਿੱਤੀ ਹੈ, ਸੁਧਰ ਜਾਓ, ਹਿੰਦੁਸਤਾਨ ਦੀ ਜਨਤਾ ਦਾ ਮਜ਼ਾਕ ਉਡਾਉਣਾ ਬੰਦ ਕਰੋ, ਉਹਨਾਂ ਦੇ ਹੱਕਾਂ ਬਾਰੇ ਸੋਚੋ। ਉਹ ਤੁਹਾਨੂੰ ਜਿਤਾ ਕੇ ਭੇਜਦੇ ਨੇ ਤਾਂ ਕਿ ਸਾਡੇ ਭਵਿੱਖ ਬਾਰੇ ਸੋਚ ਸਕੋ। ਤੁਸੀਂ ਆਪ ਦੇਖੋ, ਮੇਰੇ ਵਰਗੇ ਆਮ ਬੰਦਾ, ਅੱਜ ਮੈਂ ਇਹ ਕੰਮ ਕੀਤਾ ਤੇ ਸਾਰਾ ਮੀਡੀਆ ਮੈਨੂੰ ਕਵਰ ਖਾਣ ਲਈ ਤਿਆਰ ਖੜਾ ਇੱਥੇ। ਜੇ ਮੈਂ ਰੋਜ਼ ਚਲਾ ਚਲਾ ਕੇ ਕਿਸ ਚੌਕ ਵਿੱਚ ਵੀ ਖੜਾ ਹੋ ਜਾਵਾਂ, ਮੇਰੀ ਕੋਈ ਗੱਲ ਨਹੀਂ ਸੁਣੂਗਾ। ਮੈਂ ਸਿਰਫ ਨੌਜਵਾਨਾਂ ਨੂੰ ਜਾਗਰੂਕ ਕਰਨਾ ਚਾਹੁੰਦਾ ਹਾਂ।
ਮਤਲਬ ਤੁਸੀਂ ਸਨਸਨੀ ਫੈਲਾਉਣਾ ਚਾਹੁੰਦੇ ਸੀ ਇੱਥੇ ਆ ਕੇ?
ਨੋ ਨੋ, ਕੋਈ ਸਨਸਨੀ ਨਹੀਂ ਫੈਲਾਉਣਾ ਚਾਹੁੰਦਾ ਸੀ ਮੈਂ, ਕੋਈ ਆਪਣੀ ਪਬਲਿਸਿਟੀ, ਕੋਈ ਮਸ਼ਹੂਰੀ ਨਹੀਂ ਸੀ ਕਰਨਾ ਚਾਹੁੰਦਾ। ਮੈਂ ਆਪਣੀ WhatsApp ਤੇ ਵੀ ਇੱਕ ਵੀਡੀਓ ਬਣਾਈ, ਆਪਣਾ ਬਿਆਨ ਕੀਤਾ ਆ, ਤੇ ਤੁਸੀਂ ਨਾ ਕਵਰ ਕਰ ਦਿਓ ਵੀ ਮੇਰਾ ਜਾਰੀ ਹੁੰਦਾ, ਉਹ ਵੀ ਤੁਹਾਨੂੰ ਮਿਲ ਜੂਗਾ, ਉਹ ਤੁਸੀਂ ਦੇਖ ਸਕਦੇ ਹੋ।
ਮੈਨੂੰ ਤਾਂ ਪਤਾ ਨਹੀਂ ਜੀ ਕੋਈ।
ਤੁਸੀਂ ਉਹਨੂੰ ਮਾਫ ਕਰ ਦਿਓਗੇ?
ਮੇਰਾ ਤਾਂ ਝਗੜਾ ਹੀ ਕਿਸੇ ਨਾਲ।
ਉਹ ਪੁਲਿਸ ਨਾਲ ਫੜਿਆ ਨਾ ਜੀ।
ਮੈਂ ਕਹਿ ਦੇਣਾ, ਛੱਡ ਦੇਣੀ। ਨੌਕਰੀ ਅੱਜ ਕੱਲ੍ਹ ਹੋ ਗਈ ਕੰਪੀਟੀਸ਼ਨ ਦਾ ਯੁੱਗ, ਸਿਸਟਮ ਹੈ। ਤੁਸੀਂ ਥੋੜਾ ਜਿਹਾ ਸਿਸਟਮ ਨਾ ਅਪਣਾਓਗੇ ਤਾਂ ਹਾਈ ਕੋਰਟ ਕੋਈ ਚਲਾ ਜਾਂਦਾ, ਸਾਰਾ ਕਰੀ ਕਰੇ ਖੇਜ ਮਿਲਦਾ। ਕੋਈ ਨੌਕਰੀ ਹੈ, ਛੋਟੀ ਹੈ, ਵੱਡੀ ਹੈ, ਉਹ ਐਡਵਰਟਾਈਜ਼ ਕਰਨੀ ਪੈਂਦੀ ਹੈ, ਫਿਰ ਉਹਦੇ 'ਚ ਅਰਜ਼ੀਆਂ ਹੁੰਦੀਆਂ, ਟੈਸਟ ਹੁੰਦਾ, ਫਿਰ ਉਹ ਤੋਂ ਬਾਅਦ ਰਿਜ਼ਲਟ ਨਿਕਲਦਾ। ਇਸ ਕਰਕੇ ਜੇ ਕੋਈ ਆਖੇ ਵੀ ਮੈਂ ਫਲਾਣੇ ਨੂੰ ਹੁਣੇ ਨੌਕਰੀ ਦੇ ਦਿੰਦਾ, ਇਹਨੂੰ ਨਹੀਂ ਦਿੰਦਾ, ਮੇਰੇ।